ਤੁਸੀਂ ਵੀ ਕਰ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਾਰਿਆਂ ਨੂੰ ਤਕਰੀਬਨ ਪਤਾ ਹੀ ਲੱਗ ਗਿਆ ਕਿ 29 ਤਰੀਕ ਕੱਲ੍ਹ ਨੂੰ ਆਪਾਂ ਸਾਰੇ ਜਿੰਨੇ ਵੀ ਸਾਡੇ ਪੰਜਾਬ ਦੇ ਪੰਜਾਬੀ ਲੋਕ ਆ, ਉਹ ਅਲੱਗ-ਅਲੱਗ ਤਰ੍ਹਾਂ ਦੇ ਸ਼ੌਕ ਰੱਖਦੇ ਆ, ਜਿਵੇਂ ਕਿ ਕਬੂਤਰਬਾਜ਼ੀ, ਆਪਾਂ ਕਹਿੰਦੇ ਸ਼ਿਕਾਰੀ ਕੁੱਤਿਆਂ ਦੀਆਂ ਦੌੜਾਂ, ਬਲਦਾਂ ਦੀਆਂ ਦੌੜਾਂ, ਉਸ ਤੋਂ ਬਾਅਦ ਮੁਰਗਿਆਂ ਦੀਆਂ ਲੜਾਈਆਂ ਦੀਆਂ, ਜਿਵੇਂ ਅਲੱਗ-ਅਲੱਗ ਤਰ੍ਹਾਂ ਦੇ ਆਪਣੇ ਸ਼ੌਕ ਦੇ। ਤੇ ਸਾਰਿਆਂ ਨੂੰ ਬੇਨਤੀ ਆ, ਖਾਸ ਕਰਕੇ ਸਾਡੇ ਜਿਹੜੇ ਸ਼ਿਕਾਰੀ ਡੌਗ ਦੀ ਦੌੜ ਲਵਾਉਂਦੇ ਆ ਸਾਡੇ ਵੀਰ, ਕਿ ਤੁਹਾਡੀ ਹਾਜ਼ਰੀ, ਤੁਹਾਡੇ ਆਗੂ ਸਾਹਿਬਾਨ ਬੈਠੇ ਆ ਸਾਰੇ ਇਹ, ਕਿ ਕਿਰਪਾ ਕਰਕੇ ਆਪਣੀ ਹਾਜ਼ਰੀ ਕੱਲ੍ਹ ਨੂੰ ਵਧਾਓ, ਕਿਉਂਕਿ ਜੇਕਰ ਆਪਾਂ ਆਪਣਾ ਸ਼ੌਕ ਜਿਉਂਦਾ ਰੱਖਣਾ, ਜੇਕਰ ਪੰਜਾਬ ਦੀਆਂ ਇਹ ਵਿਰਾਸਤੀ ਖੇਡਾਂ ਨੂੰ ਆਪਾਂ ਜਿਉਂਦੇ ਰੱਖਣਾ, ਤਾਂ ਕੱਲ੍ਹ ਇਕੱਠ ਆ ਜਿਹੜਾ ਇਹਨਾਂ ਆਪਾਂ ਆਪਣੇ ਸ਼ੌਂਕਾਂ ਦਾ ਭਵਿੱਖ ਤੈਅ ਕਰੂ। ਕੱਲ੍ਹ ਨੂੰ ਆਪਾਂ ਇਕੱਠੇ ਹੋ ਕੇ ਮੰਗ ਕਰਨੀ ਆ ਸਰਕਾਰ ਦੇ ਕੋਲੋਂ, ਭਾਵੇਂ ਕਿ ਆਪਣਾ ਕੋਈ ਧਰਨਾ ਨਹੀਂ ਹੈ, ਪ੍ਰਦਰਸ਼ਨ, ਸਿਰਫ ਮੰਗ ਆ ਬੜੇ ਸਲੀਕੇ ਦੇ ਤਰੀਕੇ ਨਾਲ ਕਿ ਸਾਡੀ ਇਹ ਵਿਰਾਸਤੀ ਜਿਹੜੀਆਂ ਖੇਡਾਂ ਨੇ, ਇਹਨਾਂ ਨੂੰ ਕਿਸੇ ਵੀ ਤਰੀਕੇ ਦੇ ਨਾਲ ਅਸੀਂ ਇਹਨਾਂ ਨੂੰ ਗਵਾਉਣਾ ਨਹੀਂ ਚਾਹੁੰਦੇ। ਤੇ ਸਰਕਾਰਾਂ ਦੇ ਫਰਜ਼ ਬਣਦੇ ਆ ਕਿ ਸਾਡੇ ਪੰਜਾਬ ਦੀ ਆਵਾਜ਼ ਨੂੰ ਸਿਆਣਨ, ਪਹਿਚਾਨਣ ਤੇ ਸਾਡੇ ਇਸ ਜਿਹੜੀਆਂ ਵਿਰਾਸਤੀ ਖੇਡਾਂ ਨੇ, ਉਹਨਾਂ ਨੂੰ ਜਿਉਂਦੇ ਰੱਖਣ ਦੇ ਵਿੱਚ ਸਾਡਾ ਯੋਗਦਾਨ ਦੇਣ, ਆਪੋ ਆਪਣੇ ਫਰਜ਼ ਨਿਭਾਉਣ। ਕਰੋ ਫਤਿਹ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।